ਤੁਸੀਂ ਸਾਰੇ ਹੀ ਜਾਣਦੇ ਹੋ, ਮੈਂ ਜਦੋਂ ਦਾ ਮਤਲਬ ਇੱਕ ਪਬਲਿਕ ਡੋਮੇਨ ਦੇ ਅੰਦਰ Astrology ਦੇ ਬਾਰੇ ਬੋਲਣਾ ਸ਼ੁਰੂ ਕੀਤਾ ਹੈ ਜਾਂ ਫਿਰ ਮੈਂ ਪ੍ਰੋਫੈਸ਼ਨਲੀ Astrology ਸ਼ੁਰੂ ਕੀਤੀ ਹੈ, ਮੈਂ ਹਮੇਸ਼ਾ ਤੋਂ ਹੀ ਰਾਈਟ Astrology ਦਾ ਪੈਰੋਕਾਰ ਰਿਹਾ। ਮੈਂ ਹਮੇਸ਼ਾ ਹੀ ਰਾਈਟ Astrology ਦੀ ਬਾਂਗ ਦਿੰਦਾ ਰਿਹਾ। ਮੇਰਾ ਪਰਪਸ ਇਹ ਰਿਹਾ ਕਿ ਲੋਕ Astrology ਨੂੰ ਧਰਮ ਤੋਂ ਤੇ ਪਖੰਡ ਤੋਂ ਅਲੱਗ ਹੋ ਕੇ ਸਮਝਣ, ਤੇ ਕਦੇ ਵੀ ਮੈਂ ਨਹੀਂ ਕੋਸ਼ਿਸ਼ ਕੀਤੀ ਕਿਸੇ ਚੀਜ਼ ਦਾ ਲੁਕਾਅ ਰੱਖਣ ਦੀ। ਕਿਸੇ ਨੂੰ ਲੱਗਿਆ ਕਿ ਮੈਂ ਬਹੁਤ ਐਕੂਰੇਟ ਤੇ ਵਧੀਆ ਜਾਂ ਰਾਈਟ ਡਾਇਰੈਕਸ਼ਨ ਦੀ Astrology ਕਰ ਰਿਹਾ, ਤਾਂ ਮੈਂ ਹਮੇਸ਼ਾ ਦੱਸਿਆ ਕਿ ਮੈਂ ਕਿੱਥੋਂ ਸਿੱਖੀ ਹੈ, ਕਿਵੇਂ ਸਿੱਖੀ ਹੈ, ਕਿਉਂਕਿ ਮੇਰਾ ਮੰਨਣਾ ਇਹ ਰਿਹਾ ਹੈ ਜੀ, Astrology ਕਿਸੇ ਇੱਕ ਇਨਸਾਨ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ, ਹਰ ਕਿਸੇ ਨੂੰ ਨਾਰਮਲੀ ਸਿੱਖਣਾ ਚਾਹੀਦਾ। ਜਿਵੇਂ ਅਸੀਂ ਡਾਕਟਰੀ ਇਲਾਜ ਕਰਾਉਂਦੇ ਹਾਂ ਤਾਂ ਵੀ ਗੂਗਲ ਕਰਦੇ ਹਾਂ, ਪੜ੍ਹਦੇ ਹਾਂ ਕਿ ਸਾਡਾ ਇਲਾਜ ਠੀਕ ਹੋ ਰਿਹਾ ਕਿ ਨਹੀਂ, ਆਪਰੇਸ਼ਨ ਚਾਹੀਦਾ ਸੀਗਾ ਜਾਂ ਦਵਾ ਚਾਹੀਦੀ ਸੀਗੀ, ਐਲੋਪੈਥੀ, ਆਯੁਰਵੈਦਿਕ। ਅਸੀਂ ਟ੍ਰੇਨ 'ਚ ਬੈਠੇ ਹੋਈਏ ਜਾਂ ਕਾਰ 'ਚ ਗੱਡੀ ਡਰਾਈਵਰ ਚਲਾ ਰਿਹਾ ਹੋਵੇ, ਫਿਰ ਵੀ ਅਸੀਂ ਗੂਗਲ ਮੈਪ ਤੇ ਦੇਖਦੇ ਹਾਂ ਸਹੀ ਜਾ ਰਹੇ ਹਾਂ, ਨਹੀਂ ਜਾ ਰਹੇ ਹਾਂ। ਇੱਦਾਂ ਦੇ ਹਜ਼ਾਰ ਐਗਜ਼ਾਮਪਲ ਨੇ। ਤਾਂ Astrology ਅਸੀਂ ਅੱਖਾਂ ਬੰਦ ਕਰਕੇ ਕਿਉਂ ਭਰੋਸਾ ਕਰਦੇ ਹਾਂ ਕਿ ਫਲਾਂ ਨਗ ਪਾ ਲਓ, ਇਹ ਉਪਾਅ ਕਰਾ ਲਓ? ਤਾਂ ਪ੍ਰੈਕਟੀਕਲੀ ਬੇਸਿਕ Astrology ਹਰ ਪਰਿਵਾਰ 'ਚ ਇੱਕ ਬੰਦੇ ਨੂੰ ਤਾਂ ਜ਼ਰੂਰ ਆਣੀ ਚਾਹੀਦੀ ਆ। ਇਸੇ ਵਿਸ਼ਾ ਨੂੰ ਲੈ ਕੇ ਬਹੁਤ ਸਾਰੇ ਟਾਈਮ ਤੋਂ, ਲਗਭਗ 2 ਸਾਲ ਤੋਂ ਡਿਮਾਂਡ ਸੀਗੀ ਕਿ Astrology ਦੇ Course ਸ਼ੁਰੂ ਕਰੇ ਜਾਣ। ਮੇਰਾ ਇਹ ਮੰਨਣਾ ਸੀਗਾ ਕਿ ਜਦੋਂ ਤੱਕ ਉਹਦੇ ਲਈ ਪੂਰਨ ਸੰਸਾਧਨ ਨਾ ਹੋਣ, ਅਸੀਂ ਕੰਟੀਨਿਊਟੀ ਨਾ ਕਰ ਪਾਈਏ, ਉਦੋਂ ਤੱਕ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਹੈ ਕਿ ਸ਼ਾਇਦ ਅੱਜ ਉਹਦੇ ਥੋੜੇ ਬਹੁਤੇ ਨੇੜੇ ਤੇੜੇ ਸਕਸ਼ਮ ਆ ਕਿ ਅਸੀਂ Course ਸ਼ੁਰੂ ਕਰ ਸਕਦੇ ਹਾਂ। ਤੇ ਇਹ ਨਾ ਸਿਰਫ Course ਨਹੀਂ ਹੈ, ਇਹ ਇੱਕ ਅਪੋਰਚੁਨਿਟੀ ਵੀ ਹੈ ਸੇਵਾ ਦੀ, ਇੱਕ ਅਪੋਰਚੁਨਿਟੀ ਵੀ ਹੈ ਕਿਸੇ ਨੂੰ ਰੋਜ਼ਗਾਰ ਦੀ। ਮਕਸਦ ਨਹੀਂ ਹੈ ਰੋਜ਼ਗਾਰ ਦਾ, ਮਕਸਦ ਹਮੇਸ਼ਾ ਸੇਵਾ ਹੀ ਹੋਣੀ ਚਾਹੀਦੀ ਹੈ। ਮੈਂ ਬਹੁਤ ਸਾਰੇ ਇੱਦਾਂ ਦੇ ਲੋਕ ਤਿਆਰ ਕਰਨਾ ਚਾਹੁੰਦਾ ਜਿਹੜੇ ਮੇਰੇ ਨਾਲ ਮੋਢਾ ਲਾ ਕੇ ਇੱਕ ਰਾਈਟ Astrology, ਜਿਹੜੀ Astrology ਨੂੰ ਮੈਂ ਕਰ ਰਿਹਾ, ਉਹਦੇ ਨਾਲ ਮੇਰੇ ਨਾਲ ਚੱਲ ਸਕਣ। ਇਹਦੇ ਲਈ ਆਪਾਂ ਸ਼ੁਰੂਆਤ ਕਰ ਰਹੇ ਹਾਂ ਇੱਕ ਬੇਸਿਕ Course ਤੋਂ। ਇਹ ਸ਼ੁਰੂ 15 ਤੋਂ 20 ਜੂਨ ਦੇ ਆਸ-ਪਾਸ Course ਸ਼ੁਰੂ ਕਰ ਦਾਂਗੇ। ਇਹਦੀ ਇਨਰੋਲਮੈਂਟ ਅਸੀਂ ਅੱਜ ਤੋਂ ਹੀ ਸ਼ੁਰੂ ਕਰ ਰਹੇ ਹਾਂ। ਜਦੋਂ ਵੀ ਤੁਸੀਂ ਇਹ ਕੰਟੈਂਟ ਦੇਖ ਰਹੇ ਹੋ, ਮੇਰੀ ਗੱਲ ਨੂੰ ਸੁਣ ਰਹੇ ਹੋ, ਥੱਲੇ ਨੰਬਰ ਆਏਗਾ, ਤੁਸੀਂ ਇੱਕ ਨੰਬਰ ਦੇ ਉੱਤੇ ਰਜਿਸਟ੍ਰੇਸ਼ਨ ਕਰਾਓ। ਅਤੇ ਹਾਂ, ਇੱਕ ਪੇਡ Course ਹੋਏਗਾ ਤੇ ਉਹਦੀ ਸੇਵਾ ਉਨੀ ਕੁ ਹੋਏਗੀ ਜਿੰਨੀ ਕਿ 1 ਘੰਟੇ ਦੀ ਕੰਸਲਟੈਂਸੀ ਦੇ ਚਾਰਜੇਸ ਲੈਂਦੇ ਆ, ਬਹੁਤ ਜ਼ਿਆਦਾ ਨਹੀਂ। ਤੇ ਮੈਂ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਜੁੜੋ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰੀਏ ਸਾਡੀ ਵੈਬਸਾਈਟ ਦੇ ਉੱਤੇ ਉਹ ਸਾਰੇ ਲੋਕਾਂ ਦੇ ਸਰਟੀਫਿਕੇਟਸ, ਉਹਨਾਂ ਦਾ Course ਅਸੀਂ ਡਿਸਪਲੇ ਕਰ ਸਕੀਏ ਬਈ ਸਾਡੀ ਟੀਮ ਦੇ ਨਾਲ ਇਹ ਲੋਕ ਜੁੜ ਚੁੱਕੇ ਨੇ। ਇਸ ਤੋਂ ਬਾਅਦ ਐਡਵਾਂਸ Course ਆਏਗਾ, ਫਿਰ ਕੁਝ ਸਪੈਸੀਫਿਕ Course ਆਉਣਗੇ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇਨਰੋਲ ਕਰਾਂਗੇ ਕਿ ਜਿਹੜੇ ਵੀ ਮੁਲਕ, ਜਿਹੜੇ ਵੀ ਘਰ, ਜਿਹੜੇ ਵੀ ਇਲਾਕੇ, ਜਿਹੜੇ ਵੀ ਦੇਸ਼, ਜਿਹੜੇ ਵੀ ਪ੍ਰਾਂਤ 'ਚ ਤੁਸੀਂ ਬੈਠੇ ਹੋ, ਉੱਥੇ ਬੈਠ ਕੇ ਸੇਮ ਇਹੀ Astrology ਨੂੰ ਤੁਸੀਂ ਅੱਗੇ ਵਧਾਓ, ਸੇਵਾ ਕਰੋ। ਕੋਈ ਰਿਟਾਇਰਡ ਨੇ, ਕਿਸੇ ਦਾ ਕੋਈ ਜੀਵਨ ਯਾਪਨ ਦਾ ਸਾਧਨ ਵੀ ਬਣਾਉਣਾ ਚਾਹੁੰਦਾ ਹੈ ਤਾਂ ਬਣਾਓ, ਬਟ ਰਾਈਟ ਡਾਇਰੈਕਸ਼ਨ 'ਚ ਬਣਾਓ, ਸਹੀ ਤਰੀਕੇ ਨਾਲ ਬਣਾਓ। ਇਸ Course 'ਚ ਬੇਸਿਕ Course ਹੋਏਗਾ, ਇੰਨੇ ਕੁ ਕੋਰਸ ਤੋਂ ਬਾਅਦ ਤੁਸੀਂ ਆਪ ਦੀ, ਆਪਣੇ ਪਰਿਵਾਰ ਦੀ ਕੁੰਡਲੀ ਜਾਂ ਕੋਈ ਕੁੰਡਲੀ ਬਾਰੇ ਕੀ ਕਹਿ ਰਿਹਾ, ਉਹਨੂੰ ਸਮਝਣ ਨੂੰ ਸਮਰੱਥ ਹੋ ਜਾਓਗੇ। 9 ਪਲੈਨਟਸ, 12 ਹਾਊਸ, 27 ਨਕਸ਼ਤਰ ਤੇ ਰਾਸ਼ੀਆਂ, ਇਹਨਾਂ ਬਾਰੇ ਡਿਟੇਲ ਹੋਏਗੀ। ਯੋਗ ਕੀ ਹੁੰਦੇ ਨੇ, ਕਿਹੜੇ ਕਿਹੜੇ ਚੰਗੇ ਮਾੜੇ ਯੋਗ ਹੁੰਦੇ ਨੇ, ਇਹ ਅਪਲਾਈ ਕਿਵੇਂ ਹੁੰਦੀ ਹੈ, ਇਹ ਸਾਰੀਆਂ ਗੱਲਾਂ ਇਸ ਕੋਰਸ 'ਚ ਪੂਰਾ ਹੋ ਜਾਏਗਾ। ਇਹ ਕੋਰਸ ਟੋਟਲੀ ਡਿਜੀਟਲ ਨਹੀਂ ਹੋਏਗਾ, ਇਹ ਕੋਰਸ ਟੋਟਲੀ ਮੈਨੂਅਲ ਨਹੀਂ ਹੋਏਗਾ, ਇਹ 1 to 1 ਨਹੀਂ ਹੋਏਗਾ ਤੇ ਬਿਨਾ ਟੀਚਰ, ਬਿਨਾ ਮਾਸਟਰ ਤੋਂ ਨਹੀਂ ਹੋਏਗਾ। ਇਹਦੇ 'ਚ ਅਸੀਂ ਵੀਡੀਓ ਕੋਰਸਿਸ ਤੇ PDF notes ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਹਰ ਵੀਕ ਤੇ ਉਹਦੇ ਉੱਤੇ ਫਿਰ ਇੱਕ ਡਿਸਕਸ਼ਨ ਸੈਸ਼ਨ ਰੱਖਾਂਗੇ, ਜ਼ੂਮ ਮੀਟਿੰਗ ਰੱਖਾਂਗੇ। ਤੁਹਾਡੇ QA ਹੋਣਗੇ, ਜਿਹੜੇ ਵੀ ਸਵਾਲ ਹੋਣਗੇ WhatsApp group ਬਣਾਵਾਂਗੇ, ਉਹ 'ਚ ਜਵਾਬ ਦਿੱਤਾ ਜਾਏਗਾ ਤੇ ਕੋਸ਼ਿਸ਼ ਕੀਤੀ ਜਾਏਗੀ ਮਹੀਨਾ 2 ਮਹੀਨੇ ਜਦੋਂ ਵੀ ਇਹ ਕੋਰਸ ਪੂਰਾ ਹੁੰਦਾ ਹੈ ਤਾਂ ਤੁਸੀਂ ਇੱਕ Astrology ਨੂੰ ਲੈ ਕੇ ਬਹੁਤ ਕੌਨਫੀਡੈਂਟ ਹੋ ਸਕੋ ਤੇ ਤੁਸੀਂ ਇਸ ਸਾਇੰਸ ਬਾਰੇ ਪੂਰੀ ਤਫਸੀਲ ਨਾਲ ਸਮਝ ਕੇ ਡੰਕਾ ਠੋਕ ਕੇ ਕਹਿ ਸਕੋ ਕਿ ਹਾਂ, ਇਹ ਵਿਗਿਆਨ ਹੈ। ਤੇ ਉਮੀਦ ਕਰਦਾ ਤੁਸੀਂ ਜਲਦੀ ਤੋਂ ਜਲਦੀ ਐਨਰੋਲ ਕਰਾਓਗੇ ਤੇ ਆਪਾਂ ਜਲਦੀ ਹੀ ਇਸ ਕੋਰਸ ਦੇ ਵਿੱਚ ਮਿਲਾਂਗੇ ਤੇ ਫਿਰ ਗੱਲਾਂ ਬਾਤਾਂ ਕਰਦੇ ਹਾਂ।